ਇਹ ਜੋ ਸਾਨੂੰ ਬੀਜੇਪੀ ਵੱਲੋਂ ਅੱਜ ਸੀਟ ਦਿੱਤੀ ਗਈ ਆ, ਜੋ ਸਾਨੂੰ ਉਹਨਾਂ ਨੇ ਇਸ ਕਾਬਿਲ ਸਮਝਿਆ ਵਾ ਕਿ ਸਾਨੂੰ ਉਹਨਾਂ ਨੇ ਆਪਣੇ ਇਹਨਾਂ ਵਾਰਡ ਨੰਬਰ 7 ਤੋਂ ਉਮੀਦਵਾਰ ਚੁਣਿਆ ਵਾ। ਤੁਸੀਂ ਸਾਨੂੰ ਆਪਣਾ ਕੀਮਤੀ ਵੋਟ ਪਾ ਕੇ ਤੁਸੀਂ ਸਾਨੂੰ ਕਾਮਯਾਬ ਕਰੋ। ਫਿਰ ਆਉਣ ਵਾਲੇ ਸਮੇਂ ਵਿੱਚ ਸਾਡੇ ਕੰਮ ਬੋਲਣਗੇ। ਤੁਸੀਂ ਸਾਨੂੰ ਆਪ ਖੁਦ ਕਹੋਗੇ ਕਿ ਅਸੀਂ ਮਤਲਬ ਕਿ ਤੁਸੀਂ ਸਾਨੂੰ ਆਪ ਉਮੀਦਵਾਰ ਚੁਣੋਗੇ। ਤੋ ਇਹੋ ਤੁਹਾਡੇ ਅੱਗੇ ਰਿਕੁਐਸਟ ਆ ਕਿ ਆਪਣਾ ਕੀਮਤੀ ਵੋਟ ਪਾ ਕੇ ਸਾਨੂੰ ਕਾਮਯਾਬ ਕਰੋ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ?
ਮੈਂ ਧੰਨਵਾਦੀ ਹਾਂ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਆਪਣੇ ਲੀਡਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਸਾਡੇ 7 ਨੰਬਰ ਵਾਰਡ ਅਜਨਾਲਾ 'ਚ ਸਾਡੀ ਭੈਣ ਪ੍ਰਿਆ ਰਾਣੀ ਜੀ ਨੂੰ ਟਿਕਟ ਦੇ ਕੇ ਨਵਾਜਿਆ। ਦੀਵਾਨ ਜੀ ਦੇ ਨੂੰਹ ਨੇ, ਸਮੁੱਚਾ ਇਹਨਾਂ ਦਾ ਪਰਿਵਾਰ ਆ। ਮੈਂ ਸਾਰਿਆਂ ਅੱਗੇ, ਖਾਸ ਕਰਕੇ ਵਾਰਡ ਨੰਬਰ 7 ਦੇ ਸਮੁੱਚੇ ਅਜਨਾਲੇ ਸ਼ਹਿਰ ਦੇ ਨਿਵਾਸੀਆਂ ਨੂੰ, ਨਗਰ ਪੰਚਾਇਤ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿਓ। ਤੇ ਅੱਜ ਮੌਕਾ ਜੇ ਕਿ ਜਿਹੜਾ ਇਹ ਮੁੱਢ ਇਹ ਅਜਨਾਲੇ 5 ਨੰਬਰ ਤੇ 7 ਨੰਬਰ ਵਾਰਡ ਵਾਲਿਆਂ ਨੂੰ, ਵੋਟਰਾਂ ਨੂੰ ਮਿਲਿਆ ਜੇ, ਇਹ ਤੁਹਾਂ ਫੈਸਲਾ ਕਰਨਾ ਜੇ, ਤੁਹਾਡੀ ਵੋਟ ਨੇ ਫੈਸਲਾ ਕਰਨਾ ਜੇ ਕਿ ਆਉਣ ਵਾਲੇ ਜਿਹੜੇ 2 ਸਾਲ ਬਾਅਦ ਵਿਧਾਨ ਸਭਾ ਦੇ ਚੋਣਾਂ ਆਉਣੀਆਂ, ਸਾਲ ਬਾਅਦ ਤੁਹਾਡੀ ਫਿਰ ਇਹ ਨਗਰ ਪੰਚਾਇਤ ਦੀ ਚੋਣ ਆਉਣੀ ਆ, ਇਹ ਤੁਹਾਡੀਆਂ ਵੋਟਾਂ ਨੇ ਫੈਸਲਾ ਕਰਨਾ ਜੇ। ਤੇ ਮੇਰੀ ਹੱਥ ਜੋੜ ਕੇ ਬੇਨਤੀ ਜੇ, ਆਪਣੀ ਇੱਕ ਇੱਕ ਕੀਮਤੀ ਵੋਟ, ਸਾਡੇ ਬੋਲਣ ਨਾਲ ਵੋਟਾਂ ਨਹੀਂ ਜੇ ਪੈਣੀਆਂ, ਵੋਟਾਂ ਤੁਹਾਡੀ ਮਿਹਨਤ ਨਾਲ, ਤੁਹਾਡੀ ਲਿਆਕਤ ਨਾਲ ਪੈਣੀਆਂ ਜੇ। ਇੱਕ ਇੱਕ ਆਪਣੀ ਸਾਡੀ ਕੀਮਤੀ ਵੋਟ ਇਸ ਪਰਿਵਾਰ ਨੂੰ ਪਵਾ ਕੇ ਇਸ ਕਾਮਯਾਬ ਬਣਾਓ, ਤਾਂ ਜੋ ਇਹ ਆਪਾਂ ਨੀਂਹ ਰੱਖ ਸਕੀਏ ਕਿ ਆਉਣ ਵਾਲੀ ਠੱਲ੍ਹ ਪਾ ਸਕੀਏ। ਇਹ ਜਿਹੜੇ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਾਂ, ਖਾਸ ਕਰਕੇ ਅਜਨਾਲਾ ਨਿਵਾਸੀਆਂ ਨੂੰ ਵੀ, ਆਪਾਂ ਅਕਾਲੀਆਂ ਨੂੰ ਵੀ ਮੌਕਾ ਦੇ ਕੇ ਵੇਖ ਲਿਆ, ਆਪਾਂ ਕਾਂਗਰਸ ਨੂੰ ਵੀ ਮੌਕਾ ਦੇ ਕੇ ਵੇਖ ਲਿਆ, ਆਪਾਂ ਆਮ ਸਰਕਾਰ ਨੂੰ ਵੀ ਮੌਕਾ ਦੇ ਕੇ ਵੇਖ ਲਿਆ। ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਜ਼ਰੂਰ ਦਿਓ। ਜਿਹੜੀਆਂ ਜੋ ਘਰ ਘਰ ਦੀ ਆ, ਇਹ ਗੁੰਡਾਗਰਦੀਆਂ, ਬਦਮਾਸ਼ੀਆਂ, ਨਸ਼ੇ ਠੱਲ੍ਹ ਪਾਉਣਾ, ਇਹ ਸਿਰਫ ਇੱਕੋ ਹੀ ਪਾਰਟੀ ਕਰ ਸਕਦੀ ਹੈ, ਜੋ ਯੂਪੀ 'ਚ ਬੀਜੇਪੀ ਨੇ ਕੀਤਾ। ਬਹੁਤ ਬਹੁਤ ਧੰਨਵਾਦ।